ਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਨਸ਼ਾ ਸਮਾਜ ਵਿਰੋਧੀ ਤੇ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਕੱਲ ਬਠਿੰਡਾ ਪੁਲਿਸ ਦੇ ਸੀਆਈਏ ਸਟਾਫ ਵਨ ਦੀ ਟੀਮ ਨੂੰ ਉਦੋਂ ਇੱਕ ਕਾਮਯਾਬੀ ਹਾਸਿਲ ਹੋਈ, ਜਦੋਂ ਸਟੀਮ ਗੱਡੀ 'ਚ ਸਵਾਰ ਤਿੰਨ ਸ਼ੱਕੀ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਤਿੰਨ ਦੋਸ਼ੀ ਹੈਗੇ ਨੇ। ਇਹਨਾਂ ਦੇ ਕੋਲੋਂ ਇੱਕ ਨੌਂ ਐਮਐਮ ਦਾ ਪਿਸਟਲ ਤੇ ਇੱਕ ਸਟੀਮ ਗੱਡੀ ਬਰਾਮਦ ਹੋਈ ਹੈ। ਇਹਦੇ ਵਿੱਚ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹਨਾਂ ਨੇ ਥੋੜੇ ਟਾਈਮ ਪਹਿਲਾਂ ਹੀ ਗਿੱਦੜਬਾਹਾ ਦੇ ਵਿੱਚ ਐਫ ਆਈ ਆਰ ਨੰਬਰ ਸਤਾਈ ਬਟਾ ਚੌਵੀ ਦਰਜ ਹੈ, ਉਹ ਵਾਰਦਾਤ ਕੀਤੀ ਸੀ। ਉੱਥੇ ਗਨ ਪੁਆਇੰਟ ਤੇ ਉਹ ਗੱਡੀ ਖੋਹ ਕੀਤੀ ਸੀ, ਬਰੀਜ਼ਾ ਗੱਡੀ। ਉਹਦੇ ਵਿੱਚ ਵੀ ਇਹ ਤਿੰਨ ਬੰਦੇ ਇਨਵੋਲਵ ਸੀ ਤੇ ਜਿਹੜੀ ਨੌਂ ਐਮਐਮ ਇਹਨਾਂ ਤੋਂ ਰਿਕਵਰ ਹੋਈ ਹੈ, ਉਹਦੇ ਸੰਬੰਧੀ ਵੀ ਅਠਵੰਜਾ number F I R city court Kapura Faridkot ਦਰਜ ਹੈ। ਆ ਨੌਂ ਐਮਐਮ ਵੈਪਨ ਇਹਨਾਂ ਨੇ ਪੁਲਿਸ ਮੁਲਾਜ਼ਮ ਤੋਂ ਚੋਰੀ ਕੀਤਾ ਸੀ।
ਹੋਰ ਵੀ ਇਹਨਾਂ ਦੇ ਕਈ ਮਾਮਲੇ ਦਰਜ ਨੇ?
ਇਹਨਾਂ ਦੇ ਵਿੱਚ ਦੋ ਦੋਸ਼ੀ ਨੇ, ਸੰਜੇ ਕੁਮਾਰ ਤੇ ਸ਼ਮਿੰਦਰ ਸਿੰਘ। ਇਹਨਾਂ ਤੇ ਪਹਿਲਾਂ ਲੁੱਟਾਂ ਖੋਹਾਂ ਦੇ ਤੇ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮੇ ਦਰਜ ਨੇ।
ਕੰਮ ਕੀ ਕਰਦੇ ਆ ਜੀ?
ਇਹ ਕੰਮ ਕੁਝ ਵੀ ਨਹੀਂ, ਆਹੀ ਅਪਰਾਧ ਹੀ ਕਰਦੇ ਆ, ਲੁੱਟਾਂ ਖੋਹਾਂ ਦਾ ਹੀ ਕੰਮ ਹੈ। ਬਾਕੀ ਮਿਹਨਤ ਮਜ਼ਦੂਰੀ ਕਰਦੇ ਆ ਉਸ ਤੋਂ।
ਕਿੰਨੇ ਕੁ ਉਮਰ ਦੇ ਲੱਗਦੇ?
ਇੱਕ ਸਰ
ਇਹ ਪੱਚੀ ਕੁ ਸਾਲ ਤੱਕ ਦੀ ਏਜ ਹੈਗੀ ਇਹਨਾਂ ਦੀ, ਵੀਹ ਤੋਂ ਲੈ ਕੇ ਪੱਚੀ ਸਾਲ।
ਸਰ, ਪੈਸਾ ਜਿਹੜੀ ਲੁੱਟਾਂ ਖੋਹ ਕਰਦੇ ਉਹ ਨਸ਼ੇ ਵਾਸਤੇ ਯੂਜ਼ ਕਰਦੇ ਸੀ ਜਾਂ ਕੋਈ ਈਜ਼ੀ ਮਨੀ ਦਾ ਸੀ?
ਆ ਇਹਨਾਂ ਦਾ ਮਕਸਦ ਤਾਂ ਮੇਨ ਈਜ਼ੀ ਮਨੀ ਦਾ ਹੀ ਸੀ, ਬਾਕੀ ਨਸ਼ੇ ਪੱਤੇ ਵੀ ਇਹ ਕਰਦੇ ਨੇ। ਬਾਕੀ ਸਾਡੀ ਜਿਹੜੀ ਹੈ ਤਫਤੀਸ਼ ਜਾਰੀ ਹੈ, ਹੋਰ ਸਾਰੀ ਜਿਹੜੀ ਵੀ ਗੱਲਾਂ ਹੈਗੀਆਂ ਨੇ, ਤਫਤੀਸ਼ ਦੌਰਾਨ ਹੋਰ ਖੁਲਾਸਾ ਹੋ ਜਾਊਗਾ।
ਰਿਮਾਂਡ ਹਾਸਲ ਹੋਇਆ ਹੁਣ ਤੱਕ?
ਹਾਂਜੀ, ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕਰਾਂਗੇ। ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲੱਗੇ ਹਾਂ।